ਇਕ ਤਾਕਤ ਹੈ ਇਸ ਵਾਸਤੇ ਉਸ ਦਾ ਉਪਾਸ਼ਕ ਵੀ ਨਿਤਾਣਾ ਹੋ ਕੇ ਨਹੀਂ ਰਹਿਣਾ ਚਾਹੁੰਦਾ ਪ੍ਰਮਾਤਮਾ ਦੀ ਇੱਛਾ ਤਾਣ ਦੀ ਇੱਛਾ ਹੈ ਪ੍ਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਜਿੱਥੇ ਤਾਣ ਹੋਵੇ ਮਾਣ ਵੀ ਉੱਥੇ ਹੀ ਹੁੰਦਾ ਹੈ ਮਾਣ ਤਾਣ ਦੀ ਹੀ ਪ੍ਰਕਰਮਾ ਕਰਦਾ ਹੈ ਜਿੱਥੇ ਤਾਣ ਹੋਵੇਗਾ ਮਾਮ ਉਥੇ ਇਸ ਤਰ੍ਹਾਂ ਕਦਮਾਂ ਦੇ ਵਿੱਚ ਝੁਕਦਾ ਹੈ ਜਿਸ ਤਰ੍ਹਾਂ ਝਰਨਿਆਂ ਤੋਂ ਨਿਕਲਿਆ ਹੋਇਆ ਜਲ ਸਾਗਰ ਦੀ ਤਰਫ ਦੌੜਦਾ ਹੈ ਅਨੰਤ ਕਾਲ ਤੋਂ ਮਨੁੱਖ ਦੇ ਅੰਦਰ ਇਹ ਭੁੱਖ ਬੜੇ ਪਰਬਲ ਰੂਪ ਦੇ ਵਿੱਚ ਰਹੀ ਹੈ ਕਿ ਤਾਣ ਮਿਲੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਵੀ ਇੱਕ ਅਗੰਮੀ ਪੰਕਤੀ ਹੈ ਔਰ ਆਪ ਉਸ ਦੇ ਤਾਣ ਤੇ ਮਾਣ ਨੂੰ ਮੰਗਦੇ ਰਹੇ ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ हे ਪ੍ਰਭੂ ਤੋ ਤਾਣ ਹੀ ਦੇ ਤੋ ਮਾਣ ਵੀ ਦੇ ਨਿਤਾਣਾ ਮਨੁੱਖ ਨਿਮਾਣਾ ਹੁੰਦਾ ਹੈ ਨਿਤਾਣੀ ਕੌਮ ਨਿਮਾਣੀ ਹੁੰਦੀ ਹੈ ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ ਔਰ ਆਮ ਕਹਾਵਤ ਹੈ ਕਮਜ਼ੋਰ ਮਨੁੱਖ ਮਰਨ ਤੋਂ ਪਹਿਲੇ ਹੀ ਮਰ ਜਾਂਦਾ ਹੈ ਕਮਜ਼ੋਰ ਦੇਸ਼ ਮੁਰਦਾ ਹੁੰਦਾ ਹੈ ਕਮਜ਼ੋਰ ਕੌਮਾਂ ਵਕਤ ਤੋਂ ਪਹਿਲੇ ਮਿਟ ਜਾਂਦੀਆਂ ਹਨ ਔਰ ਉਹਨਾਂ ਨੂੰ ਮਿਟਾਣ ਲੱਗੇ ਆ ਸ਼ਤਰੂ ਨੂੰ ਰੰਚਕਾ ਮਾਤਰ ਵੀ ਕੋਈ ਕਠਿਨਾਈ ਉਠਾਣੀ ਨਹੀਂ ਪੈਂਦੀ ਸੋ ਵਾਸਤੇ ਅਚੇਤਨ ਮਨ ਦੇ ਚ ਇਹ ਭਾਵਨਾ ਮਨੁੱਖ ਦੇ ਬਣੀ ਰਹਿੰਦੀ ਹੈ ਕਿ ਤਾਕਤ ਮਿਲੇ ਸ਼ਕਤੀ ਮਿਲੇ ਜਦ ਬ੍ਰਹਮ ਗੈਣੀਆਂ ਨੇ ਕਹਿ ਦਿੱਤਾ ਪ੍ਰਮਾਤਮਾ ਹੀ ਸ਼ਕਤੀ ਹੈ ਹੋਰ ਕੋਈ ਸ਼ਕਤੀ ਹੀ ਨਹੀਂ ਉਹ ਇੱਕ ਤਾਕਤ ਹੈ ਉਹ ਇੱਕ ਤਾਣ ਹੈ ਤਾਂ ਸਿਆਣੇ ਮਨੁੱਖ ਪ੍ਰਮਾਤਮਾ ਦੀ ਤਰਫ راغب ਹੋਏ ਕਿੰਨੀ ਕੁ ਸ਼ਕਤੀ ਹੈ ਉਹ ਨਾਪ ਤੋਲ ਤੋਂ ਪਰੇ ਦੀ ਗੱਲ ਹੈ ਕਿਤਾ ਤਾਣ ਸਵਾਲੇ ਰੂਪ ਕਿਤਨਾ ਉਸ ਦਾ ਤਾਣ ਹੈ ਕਿਤਨੀ ਉਸ ਦੀ ਸੁੰਦਰਤਾ ਹੈ ਸਹਿ ਫਰਮਾਨ ਕਰਦੈ ਨ ਇਹ ਕੂਵਤ ਕਿਛ ਦੇਚ ਹੈ ਇਹ ਅੰਦਾਜ਼ਾ ਕੌਣ ਲਾ ਸਕਦਾ ਹੈ ਕਿਉਂਕਿ ਅੰਦਾਜ਼ੇ ਲਾਉਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ ਗਿਣ ਲੈਣਾ ਤੋਲ ਲੈਣਾ ਔਰ ਨਾਪ ਲੈਣਾ ਉਹ ਨਾਪ ਦੇਚ ਨਹੀਂ ਆਉਂਦਾ ਕੋਈ ਨਾ ਜਾਣੇ ਤੇਰਾ ਕਹਿਤਾ ਕੇਵਲ ਚੀਰਾ ਤੇਰਾ ਚੋਲਾ ਕਿੰਨਾ ਕੁ ਵੱਡਾ ਹੈ ਨਾਪ ਦੇਚ ਨਹੀਂ ਆਉਂਦਾ ਅਤਲ ਕਿਉਂ ਤੋਲਿਆ ਜਾਏ ਉਹ ਤੋਲ ਦੇਚ ਵੀ ਨਹੀਂ ਆਉਂਦਾ ਉਹਦੀਆਂ ਸਿਫਤਾਂ ਗਿਣਤੀ ਦੇਚ ਵੀ ਨਹੀਂ ਆਉਂਦੀਆਂ ਅੰਤ ਨਾ ਸਿਫਤੀ ਕਹਿਣ ਨਾ ਅੰਤ ਜੋ ਤੋਲ ਦੇਚ ਆ ਜਾਏ ਜੋ ਗਿਣਤੀ ਦੇਚ ਆ ਜਾਏ ਔਰ ਜੋ ਨਾਪ ਦੇਚ ਆ ਜਾਏ ਉਹਦੀ ਸੀਮਾ ਬਣ ਜਾਂਦੀ ਹੈ ਉਹ ਅਨੰਤ ਨਹੀਂ ਹੈ ਉਹਦੀ ਸੀਮਾ ਬਣ ਗਈ ਪਰਮਾਤਮਾ ਅਸੀਮ ਹੈ ਪਕੜ ਤੋਂ ਪਰੇ ਹੈ ਕਿਉਂਕਿ ਨਾਪ ਤੋਲ ਤੇ ਗਿਣਤੀ ਤੋਂ ਪਰੇ ਪਰਮ ਸ਼ਕਤੀ ਹੈ ਮਹਾਨ ਸ਼ਕਤੀ ਹੈ ਜੈਸੇ ਕਿਸੇ ਮਸ਼ੀਨ ਦੀ ਤਾਕਤ ਅਸੀਂ ਨਾਪਣੀ ਹੋਵੇ ਉਹਦੇ ਉੱਪਰ ਲਿਖਿਆ ਹੁੰਦਾ ਹੈ ਬਈ ਇੰਨੇ ਹੌਸ ਪਾਵਰ ਦੀ ਹੈ ਬ੍ਰਹਿਮੰਡ ਵਿੱਚ ਕਿੰਨੀ ਕਿ ਸ਼ਕਤੀ ਹੈ ਪਰਮਾਤਮਾ ਵਿੱਚ ਕਿੰਨੀ ਕਿ ਸ਼ਕਤੀ ਹੈ ਅਸੀਂ ਨਹੀਂ ਨਾਪ ਸਕਦੇ ਨਹੀਂ ਤੋਲ ਸਕਦੇ ਗਿਣਤੀ ਮਿੰਤੀ ਦਾ ਉੱਥੇ ਕੋਈ ਅੰਦਾਜ਼ਾ ਨਹੀਂ ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਸ਼ਕਤੀ ਦੀ ਪ੍ਰਾਪਤੀ ਹੈ ਤਾਕਤ ਦੀ ਪ੍ਰਾਪਤੀ ਹੈ ਤੇ ਜਦ ਤਾਣ ਮਿਲਦਾ ਹੈ ਤਾਂ ਮਾਣ ਦਾ ਮਿਲਣਾ ਸੁਭਾਵਿਕ ਹੋ ਜਾਂਦਾ ਹੈ ਕੁਦਰਤੀ ਹੋ ਜਾਂਦਾ ਹੈ ਤਾਣ ਸਤਪੁਰਸ਼ਾਂ ਨੇ ਆਲਮ ਪਰਸ਼ਾਂ ਨੇ ਕਈ ਤਰ੍ਹਾਂ ਦੇ ਮੰਨੇ ਨੇ ਤਨ ਦਾ ਤਾਣ ਧਨ ਦਾ ਤਾਣ ਬૌਧਿਕ ਤਾਣ ਫਿਰ ਮਾਨਸਿਕ ਤਾਣ ਔਰ ਅੰਤ ਦੇਚ ਮਨਿਆ ਹੈ ਅਧਿਆਤਮਕ ਤਾਣ ਅਧਿਆਤਮਕ ਸ਼ਕਤੀ ਤਨ ਦਾ ਤਾਣ ਇਹ ਵੀ ਆਪਣੀ ਥਾਂ ਤੇ ਖਾਸ ਦਰਜਾ ਰੱਖਦਾ ਹੈ ਪਹਿਲਵਾਨ ਦਾ ਰਿਸ਼ਟ ਪੁਸ਼ਟ ਸਰੀਰ ਤਾਕਤ ਦੀ ਬਕਾਇਦਾ ਇੱਕ ਨਮਾਇਸ਼ ਹੈ ਔਰ ਉਸ ਦਾ ਸਰੀਰ ਕਈਆਂ ਨੂੰ ਪ੍ਰਭਾਵਿਤ ਕਰਦਾ ਹੈ ਕونکہ ਪਹਿਲਵਾਨ ਦੇ ਸਰੀਰ ਵਿੱਚ ਆਮ ਸ਼ਰੀਰਾਂ ਦੇ ਨਾਲੋਂ ਜ਼ਿਆਦਾ ਤਾਣ ਹੈ ਇਸ ਵਾਸਤੇ ਸੰਸਾਰ ਦੇ ਵਿੱਚ ਉੱਚ ਪੱਧਰ ਦੇ ਪਹਿਲਵਾਨਾਂ ਦਾ ਵੀ ਮਾਣ ਹੈ ਸੜੇ ਰੇਸ਼ ਦੇ ਵਿੱਚ ਸਭ ਤੋਂ ਉੱਚੇ ਵੱਡੇ ਪਹਿਲਵਾਨ ਨੂੰ ਭਾਰਤ ਕੇਸਰੀ ਦਾ ਲਕਬ ਦਿੱਤਾ ਜਾਂਦਾ ਹੈ ਸਮੁੱਚੀ ਦੁਨੀਆ ਦੇ ਵਿੱਚ ਪਹਿਲਵਾਨ ਸਨਮਾਨ ਦੀ ਦ੍ਰਿਸ਼ਟੀ ਨਾਲ ਵੇਖੇ ਜਾਂਦੇ ਹਨ ਉਹਨਾਂ ਦੇ ਵੀ ਚੇਲੇ ਹੁੰਦੇ ਨੇ ਉਹਨਾਂ ਦੇ ਵੀ ਜਲੂਸ ਨਿਕਲਦੇ ਨੇ ਔਰ ਉਹਨਾਂ ਨੂੰ ਵੀ ਬੜੀ ਹਸਰਤ ਭਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ ਹੈ ਕਿ ਤਾਣ ਹੈ ਇਹ ਗੱਲ ਵੱਖਰੀ ਹੈ ਕਿ ਉਹ ਤਾਣ ਸਰੀਰਕ ਤਾਣ ਹੈ ਤਨ ਦਾ ਤਾਣ ਹੈ ਇਸ ਵਾਸਤੇ ਆਲੇ ਦੁਆਲੇ ਮਾਣ ਪ੍ਰਕਰਮਾ ਕਰਦਾ ਹੈ ਮਾਣ ਤੋਂ ਮੁਰਾਦ ਅਹੰਮ ਭਾਵ ਨਹੀਂ ਹੰਕਾਰ ਨਹੀਂ ਪ੍ਰਤੀਸ਼ਟ ਪਰ ਪ੍ਰਤੀਸ਼ਟਾ ਉੱਥੇ ਹੀ ਹੈ ਜਿੱਥੇ ਕੋਈ ਸ਼ਕਤੀ ਹੈ ਜਿੱਥੇ ਕੋਈ ਤਾਣ ਹੈ ਤੋਂ ਤਨ ਦਾ ਤਾਣ ਵੀ ਆਪਣੀ ਦੁਨੀਆ ਦੇ ਵਿੱਚ ਇੱਕ ਖਾਸ ਦਰਜਾ ਰੱਖਦਾ ਹੈ ਲੇਕਿਨ ਇਹ ਸਭ ਤੋਂ ਨਿਚਲੇ ਦਰਜੇ ਦਾ ਤਾਣ ਹੈ ਕਿਉਂਕਿ ਇਸ ਤਰ੍ਹਾਂ ਦਾ ਤਾਣ ਕੁਦਰਤ ਨੇ ਬਹੁਤ ਸਾਰੇ ਪਸ਼ੂਆਂ ਨੂੰ ਵੀ ਬਖਸ਼ਿਸ਼ ਕਰ ਰੱਖਿਆ ਹੈ ਮਨੁੱਖ ਦੇ ਸਰੀਰ ਨਾਲੋਂ ਤਾਕਤ ਕਈ ਗੁਣਾ ਜ਼ਿਆਦਾ ਪਸ਼ੂਆਂ ਦੇ ਵਿੱਚ ਹੈ ਅਗਰ ਮਨੁੱਖ ਦੇ ਤਨ ਵਿੱਚ ਵੀ ਬਹੁਤ ਵੱਡਾ ਤਾਣ ਪੈਦਾ ਹੋ ਜਾਏ ਬੜੀ ਸ਼ਕਤੀ ਪੈਦਾ ਹੋ ਜਾਏ ਉਹ ਪੰਜ ਸੱਤ ਮਨ ਦਾ ਪੱਥਰ ਚੁੱਕ ਸਕੇ। ਔਰ ਉਹ ਕੁਸ਼ਤੀ ਦੇਚ ਭਾਰੀ ਭਰਖ ਮਨੁੱਖ ਨੂੰ ਵੀ ਹਰਾ ਸਕੇ ਗਿਰਾ ਸਕੇ। ਤੋਂ ਇਸ ਦਾ ਪ੍ਰਭਾਵ ਸਮੁੱਚੇ ਜਗਤ ਤੇ ਪੈਂਦਾ ਹੈ। ਔਰ ਐਸੇ ਪੁਰਸ਼ ਦਾ ਸਨਮਾਨ ਵੱਧ ਜਾਂਦਾ ਹੈ। ਤਾਣ ਦੇ ਤਾਣ ਤੋਂ ਬਾਅਦ ਜੋ ਤਾਣ ਅਹਮ ਹੈ ਮਨੁੱਖੀ ਜਗਤ ਦੇਚ ਉਹ ਹੈ ధਨ ਦਾ ਤਾਣ ਇੱਕ ਮੂਰਖ ਜਿਹਾ ਮਨੁੱਖ ਹੋਵੇ ਲਾਗਰ ਤੇ ਬਿਮਾਰ ਹੋਵੇ ਪਰ ਉਸ ਕੋਲ ధਨ ਹੈ ਤੋਂ ਚੁਕੇ ధਨ ਇੱਕ ਤਾਣ ਹੈ ਉਸ ਦਾ ਮਾਣ ਹੋਵੇਗਾ ਉਸ ਦੀ ਪ੍ਰਤਿਸ਼ਟਾ ਹੋਵੇਗੀ ਮਾਣ ਉਸ ਦੇ ਆਲੇ ਦੁਆਲੇ ਪਰਕਰਮਾ ਕਰੇਗਾ ਤੋਂ ధਨ ਵੀ ਇੱਕ ਸ਼ਕਤੀ ਹੈ ధਨ ਵੀ ਇੱਕ ਤਾਣ ਹੈ ਪਹਿਲਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਧਨਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਫਰਕ ਸਿਰਫ ਇਤਨਾ ਹੈ ਉਹ ਤਨ ਦੀ ਸ਼ਕਤੀ ਹੈ ਇਹ ਧਨ ਦੀ ਸ਼ਕਤੀ ਇੱਕ ਗਾਥਾ ਹੈ ਬੜੀ ਸੁੰਦਰ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ ਬਹਾਦਰ ਸ਼ਾ ਮੁਗਲ ਸਮਰਾਟ ਨੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ ਕਦਮਾਂ ਵਿੱਚ ਉਹ ਆਪ ਬੈਠਾ ਇਸ ਭਰੀ ਹੋਈ ਮਹਿਫਿਲ ਦੇ ਵਿੱਚ ਇੱਕ ਸੈਦ ਵੀ ਬੈਠਾ ਸੀ ਜੋ ਭਾਦਰ ਸ਼ਾਹ ਦਾ ਇੱਕ ਤਰੀਕੇ ਦਾ ਰਾਜਗੁਰੂ ਸੀ ਭਾਉ ਦੀਨੀ تعلیم ਦੇਣ ਵਾਲਾ ਸੀ ਸੈਦ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਸਨ ਤੇ ਬੈਠਿਆ ਹੋਇਆ ਵੇਖ ਕੇ ਅਗ ਬਗੋਲਾ ਹੋ ਗਿਆ ਆਪੇ ਤਬਾਰ ਹੋ ਗਿਆ ਕਿਉਂਕਿ ਭਾਦਰ ਸ਼ਾਹ ਨੇ ਕਦੀ ਵੀ ਇਸ ਸੈਇਦ ਨੂੰ ਆਪਣੇ ਸਿੰਘਾਸਣ ਤੇ ਨਹੀਂ ਬਿਠਾਇਆ ਸੀ ਸੈਇਦ ਖੁਦ ਹੈਰਾਨ ਇੱਕ ਅਨਮਤ ਦੇ ਗੁਰੂ ਇੱਕ ਅਨਮਤ ਦਾ ਰਹਿਬਰ ਉਹ ਸਿੰਘਾਸਣ ਤੇ ਬੈਠੇ ਔਰ ਵਕਤ ਦਾ ਬਾਦਸ਼ਾ ਉਸ ਦੇ ਕਦਮਾਂ 'ਚ ਬੈਠੇ ਈਰਖਾ ਖਾ ਗਿਆ ਜਲਨ ਪੈਦਾ ਹੋਈ ਬਾਦਸ਼ਾ ਤੇ ਤੇ ਗੁੱਸਾ ਉਹ ਨਾ ਕੱਢ ਸਕਿਆ ਪਰ ਉਹ ਗੁੱਸਾ ਕੱਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਖਣ ਲੱਗਾ ਤੁਸੀਂ ਜਗਤ ਗੁਰੂ ਹੋ ਤੁਹਾਨੂੰ ਲੋਕੀ ਵੱਲੀ ਅੱਲਾਹ ਕਹਿੰਦੇ ਨੇ ਤੁਸੀਂ ਦਸਵੇਂ ਗੁਰਨਾਣ ਕਹਲਾਏ ਜਾਂਦੇ ਹੋ ਪਰ ਤੁਸੀਂ ਦੱਸੋ ਤੁਹਾਡੇ ਕੋਲ ਸ਼ਕਤੀ ਕੀ ਹੈ ਤੁਹਾਡੇ ਕੋਲ ਅਜ਼ਮਤ ਕੀ ਹੈ ਤੁਹਾਡੇ ਕੋਲ ਕਰਾਮਾਤ ਕੀ ਹੈ ਤੋਂ ਸਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਨ ਲੱਗੇ ਸੈਯਦ ਸ਼ਕਤੀ ਵੇਖਣੀ ਹੈ ਕਰਾਮਾਤ ਵੇਖਣੀ ਹੈ ਕਹਿਣ ਲੱਗਾ ਹਾਂ کیونکہ پیغمبر اوتاری پرش دی ولی اللہ دی پہچان ہی شکتی تو ہے کرامات تو ہے عظمت تو ہے صاحب کہیں لگے ولی اللہ دی پہچان کس ڈھنگ نال ہے سوال یہ نہیں سوال یہ ہے کہ کرامات ویکھنا چاہنا ہے تو عظمت دیکھنا چاہنا ہے تو شکتی ویکھنا چاہنا ہے تو وہ شکتی اگر ویکھنی ہے ਤਾਂ ਫਿਰ ਵਸਦੀ ਹੈ ਭਾਦਰ ਸ਼ਾਦੇ ਮੋਂ ਦੇਚ ਵਾਕ ਨੇ ਬੜੇ ਸੁੰਦਰ ਜੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖੇ ਨੇ ਮਾਰੇ ਬਖਸ਼ੇ ਦੇਰ ਬਹੀ ਨਾ ਤਿਸ ਮੁਖ ਮੇ ਲਖ ਅਜ਼ਮਤ ਪੀਨਾ ਵੇਖ ਤੇ ਸਈ ਭਾਦਰ ਸ਼ਾਦੀ ਜ਼ਬਾਨ ਚੋਂ ਨਿਕਲਿਆ ਹੋਇਆ ਇੱਕ ਅੱਖਰ ਇੱਕ ਗੱਲ ਹਜ਼ਾਰਾਂ ਹੀ ਮੰਨਣ ਨੂੰ ਤਿਆਰ ਨੇ ਇਹ ਚਾਵੇ ਜਿਸ ਨੂੰ ਮਾਰ ਦੇਵੇ ਇਹ ਚਾਵੇ ਜਿਸ ਨੂੰ ਬਖਸ਼ ਦੇਵੇ ਜ਼ਬਾਨ ਚੋਂ ਇੱਕੋ ਗੱਲ ਨਿਕਲਦੀ ਏ ਸੈਂਕੜੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਨੂੰ ਸਾਬ ਕਹਿਣ ਲੱਗੇ ਸਯਦ ਇਹ ਕਰਾਮਾਤ ਨਹੀਂ ਤੇ ਹੋਰ ਕੀ ਏ ਇਹ ਅਜ਼ਮਤ ਨਹੀਂ ਤੇ ਹੋਰ ਕੀ ਏ ਤੋ ਦਿਨ ਰਾਤ ਇਸ ਕਰਾਮਾਤ ਨੂੰ ਵੇਖਦਾ ਤੇ ਅਜੇ ਸਮਝਿਆ ਨਹੀਂ ਕਿ ਕਰਾਮਾਤ ਕਿਸ ਨੂੰ ਕਹਿੰਦੇ ਅਜ਼ਮਤ ਕਿਸ ਨੂੰ ਕਹਿੰਦੇ ਸੈਦ ਕਹਿਣ ਲਗਾ ਅਗਰ ਇਹ ਕਰਾਮਾਤ ਹੈ ਇਹ ਅਜ਼ਮਤ ਹੈ ਤਾਂ ਇਹ ਬਾਦਰ ਸ਼ਾਹ ਦੇ ਮੂੰਹ ਦੇ ਚ ਵਸਦੀ ਹੈ ਤੁਹਾਡੇ ਕੋਲ ਕੀ ਹੈ ਤੁਸੀਂ ਕਿਹੜੀ ਤਾਕਤ ਰੱਖਦੇ ਹੋ ਤੁਹਾਡੇ ਕੋਲ ਕਿਹੜੀ ਸ਼ਕਤੀ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੇਬ ਦੇ ਚੋਂ ਇੱਕ ਸੋਨੇ ਦੀ ਮੋਹਰ ਕੱਢੀ ਔਰ ਉਸ ਮੋਹਰ ਨੂੰ ਉਸ ਵਕਤ ਦਿਨਾਰ ਆਖਿਆ ਜਾਂਦਾ ਸੀ ਮੁਗਲ ਕਾਲ ਦੇ ਵਿੱਚ ਹਿੰਦੁਸਤਾਨ ਦੇ ਜੋ ਸਿੱਕਾ ਰਾਜ ਸੀ ਖਾਸ ਕਰਕੇ ਬਹਾਦਰ ਸ਼ਾਹ ਦੇ ਵਕਤ ਉਹਨਾਂ ਨੇ ਸਿੱਕੇ ਦਾ ਨਾਮ ਦਿਨਾਰ ਰੱਖ ਦਿੱਤਾ ਸੀ ਤਾਂ ਸੋਨੇ ਦੀ ਮੋਹਰ ਨੂੰ ਇੰਜ ਹਥੇਲੀ ਤੇ ਰੱਖ ਕੇ ਸੈਦ ਨੂੰ ਮੁਖਾਤਬ ਕਰਦੇ ਪਾਤਸ਼ਾਹ ਕਹਿੰਦੇ ਨੇ ਪਿਖ ਦਿਨਾਰ ਜੋ ਹੱਥ ਹਮਾਰੇ ਇਹੋ ਅਜ਼ਮਤ ਲਿਓ ਦੁਤੀ ਵਿਚਾਰੇ ਇਕ ਦੂਜੀ ਕਰਾਮਾਤ ਹੈ ਇਹ ਵੇਖਦਾ ਪਿਆ ਧਨ ਸੰਸਾਰ ਦੀ ਸਾਰੀ ਹਲਚਲ ਇਹਦੇ ਆਲੇ ਦੁਆਲੇ ਘੁੰਮ ਰਹੀ ਹੈ ਔਰ ਇਹ ਧਨ ਇੱਕ ਮੂਰਖ ਤੇ ਲਾਗਰ ਕਮਜ਼ੋਰ ਬੰਦੇ ਕੋਲ ਹੋਵੇ ਉਸ ਦੀ ਮਾਨ ਪ੍ਰਤਿਸ਼ਟਾ ਹੋ ਜਾਂਦੀ ਹੈ ਸਾਹਿਬ ਗੁਰਗੰਨ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਵਿਆਖ ਕੋ ਨਾ ਵੱਡਾ ਮਾਇਆ ਵੱਡੇ ਆਈ ਮਨੁੱਖ ਨਹੀਂ ਵੱਡਾ ਦਰਸਲ ਉਸ ਦੇ ਕੋਲ ਜੋ ధਨ ਹੈ ਉਸ ਕਰਕੇ ਲੋਕ ਕਿ ਉਸ ਨੂੰ ਵੱਡਾ ਵੱਡਾ ਕਹਿੰਦੇ ਨੇ ਉਸ ਦੀ ਵਡਿਆਈ ਬਣ ਜਾਂਦੀ ਹੈ ਪ੍ਰਵਾਸਤਵਿਕ ਸਾਹਿਬ ਕਹਿੰਦੇ ਨੇ ਸੋ ਵੱਡਾ ਜਿਨ ਰਾਮ ਲਿਵ ਲਾਇ ਮੁਖਤਸਰ ਜੇ سید ਸੁਣ ਕੇ ਅਗ ਬਗੋਲਾ ਹੋਇਆ ਜਦ ਮਹਾਰਾਜ ਨੇ ਕਿਹਾ ਇਹ ధਨ ਵੀ ਇੱਕ ਤਾਣ ਹੈ ਕਿ ਸ਼ਕਤੀ ਹੈ ਇੱਕ ਅਜ਼ਮਤ ਹੈ ਕਰਾਮਾਤ ਹੈ ਤੋਂ ਸੁਣ سید बोलो तज मौने तुम में करामात है कौन सैयद औखाओ के कह लगा भाई एक करामात ते आखिर धन दी हो गई ना सोने दी है थॉडे विच केड़ी करामात थॉडे विच केड़ी शक्ति है सुन दे आसार महाराज ने मयान चो तलवार कटी सुन सतगुरु शमशीर निकासी सब में छटा समान प्रकासी ओ शमशीर ऐसी चमकी जैसे आसमान में बिजली चमक जाती तत् क्षण बदन पीत होए गए लोचन समukh न करते भय सारी महफिल दे चेहरे पीले बे गए सारे दंग रह गए एक ही होया ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਕੱਢ ਲਈ ਭਾਦਰ ਸ਼ਾ ਆਪਣੀ ਥਾਂ ਤੇ ਹੈਰਾਨ ਸੁਨ ਸਤਗੁਰ ਸਮਸ਼ੀਰ ਨਿਕਾਸੀ ਸਭ મે ਛਟਾ ਸਮਾਨ ਪ੍ਰਕਾਸੀ ਤਤ ਛਿਨ ਬਦਨ ਪੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਬਾਰੇ ਡਰਦਾ ਮਾਰਾ ਕੋਈ ਵੀ ਆਪਣੀ ਅੱਖਾਂ ਹੁਣ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੀ ਤਰਫ ਨਹੀਂ ਕਰਦਾ ਸੈਯਦ ਨੂੰ ਮੁਖਾਤਬ ਕਰਦੇ ਹੋਇਆ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕੀਤਾ ਤੇਜ ਦੇਪਤ ਸ੍ਰੀ ਮੁਖਤੇ ਕਹੇ ਇਹ ਵੀ ਕਰਾਮਾਤ ਇੱਕ ਹੈ ਐਵੀਕ ਕਰਾਮਾਤ ਹੈ ਵੇਖਦਾ ਪਿਆ ਮੇਰੇ ਹੱਥ ਦੇ ਵਿੱਚ ਹੁਣ ਤੂੰ ਮੂੰਹੋਂ ਬੋਲ ਕਿ ਕਰਾਮਾਤ ਦਿਖਾਓ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਣਾ ਕੰਮਣ ਲੱਗ ਪਿਆ ਸੈਯਦ ਕਿਦਰ ਮੇਰੀ ਗਰਦਨ ਨਾ ਉਡਾ ਦੇਣ ਹੱਥ ਜੋੜ ਕੇ ਕਹਿਣ ਲੱਗਾ ਨਹੀਂ ਮਹਾਰਾਜ ਮੈਂ ਤੇ ਥੋੜਾ ਆਪ ਜੀ ਨਾਲ ਵਾਰਤਾਲਾਪ ਕਰਨੀ ਸੀ ਸਹਿਬ ਕਹਿਣ ਲੱਗੇ ਨਹੀਂ ਵਾਰਤਾਲਾਪ ਨਹੀਂ ਤੂੰ ਇਹ ਆਖਦਾ ਹੈ ਕਿ ਮੈਂ ਕੋਈ ਸ਼ਕਤੀ ਦੇਖਣੀ ਹੈ ਕਰਾਮਾਤ ਦੇਖਣੀ ਹੈ ਤੋ ਹੁਣ ਤੂੰ ਮੂੰਹ ਇਹ ਬੋਲ ਕਿ ਕਰਾਮਾਤ ਦਿਖਾਓ ਤੇਸੀ ਤੈਨੂੰ ਕਰਾਮਾਤ ਦਿਖਾਈਏ ਉਹਦੇ ਹੱਥ ਜੋੜ ਗਏ ਨਹੀਂ ਮਹਾਰਾਜ ਮੈਂ ਇਸ ਤਰ੍ਹਾਂ ਦਾ ਤੇ ਕੁਝ ਨਹੀਂ ਦੇਖਣਾ ਚਾਹੁੰਦਾ ਸੀ ਤੋ ਭਾਦਰ ਸ਼ਾਹੀ ਦੀ ਤਰਫ ਮੁਖਾਤਬ ਹੋ ਕੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਮੈਂ ਭਾਰਤ ਵਾਸੀਆਂ ਨੂੰ ਇਹ ਕਰਾਮਾਤ ਦੇਣ ਵਾਸਤੇ ਆਇਆ ਜੋ ਸ਼ਕਤੀ ਹੀਣ ਹੋ ਗਏ ਸਨ ਬੁਝਦਿਲ ਹੋ ਗਏ ਸਨ ਔਰ ਇਸ ਦੇਸ਼ ਨੂੰ ਗੁਲਾਮਾਂ ਨੇ ਗੁलाम ਬਣਾਇਆ ਹੈ ਇਹ ਤੇ ਸਾਰਾ ਜਗਤ ਜਾਣਦਾ ਹੈ ਇਸ ਦੇਸ਼ ਨੂੰ ਅਫਗਾਨੀਆਂ ਨੇ ਗੁलाम ਬਣਾਇਆ ਇਰਾਨੀਆਂ ਨੇ ਗੁਲਾਮ ਬਣਾਇਆ ਇੱਥੇ ਡੱਚ ਆਏ ਇੱਥੇ ਪੁਰਤਗੇਜ਼ ਆਏ ਇੱਥੇ ਅੰਗਰੇਜ਼ ਆਏ ਮੰਗੋਲ ਆਏ ਅਰਬ ਆਏ ਜੋ ਵੀ ਆਇਆ ਕਾਮਯਾਬ ਹੋਇਆ ਮਾਲਕ ਬਣ ਬੈਠਾ ਦੇਸ਼ ਦੇ ਮਾਲਕ ਗੁਲਾਮ ਬਣ ਗਏ ਦਾਸ ਬਣ ਗਏ ਹਮਲਾਵਰ ਮਾਲਕ ਬਣੇ ਔਰ ਇਹ ਗੁਲਾਮੀ ਇੱਕ ਦਿਨ ਦੀ ਨਹੀਂ ਇੱਕ ਮਹੀਨੇ ਦੀ ਨਹੀਂ ਇੱਕ ਸਾਲ ਦੀ ਨਹੀਂ ਇੱਕ ਸਦੀ ਦੀ ਨਹੀਂ ਸੈਕੜੇ ਸਾਲ ਤੱਕ ਇਹ ਦੇਸ਼ ਗੁਲਾਮ ਰਿਹਾ ਕਦੀ ਮੰਗੋਲਾਂ ਦਾ ਕਦੀ ਅਫਗਾਨੀਆਂ ਦਾ ਕਦੀ ਈਰਾਨੀਆਂ ਦਾ ਕਦੀ ਅਰਬ ਕਦੀ ਡੱਚ ਕਦੀ ਪੁਰਤਗੇਜ਼ ਕਦੀ ਫ੍ਰੈਂਚ ਤੇ ਕਦੀ ਅੰਗਰੇਜ਼ ਸਾਰਿਆਂ ਨੇ ਇਸ ਦੇਸ਼ ਨੂੰ ਗੁਲਾਮ ਬਣਾਇਆ ਕਾਰਨ ਭਾਰਤ ਵਾਸੀ ਸ਼ਕਤੀਹੀਣ ਹੋ ਚੁੱਕੇ ਅਸੀਂ ਗੁਰਗੋਬਿੰਦ ਸਿੰਘ ਜੀ ਮਹਾਰਾਜ ਬਾਦਸ਼ਾਹ ਨੂੰ ਮੁਖਾਤਬ ਕਰਕੇ ਕਹਿਣ ਲੱਗੇ ਇਹ ਜੋ ਕਰਾਮਾਤ ਵੇਖਣਾ ਚਾਹੁੰਦਾ ਸੀ ਸ਼ੈਦ ਹੁਣ ਹੱਥ ਜੋੜ ਕੇ ਖੜਾ ਹੈ ਡਰ ਦਾ ਮਾਰਾ ਬਸ ਮੈਂ ਇਹੀ ਕਰਾਮਾਤ ਦੇਣੀ ਹੈ ਭਾਰਤ ਵਾਸੀਆਂ ਨੂੰ ਤਾਂ ਕਿ ਇਹ ਆਪਣੇ ਦੇਸ਼ ਦੇ ਮਾਲਕ ਬਣ ਸਕਣ ਦੇਸ਼ ਦੇ ਵਿੱਚ ਰਹਿੰਦੇ ਆਂ ਆਪਣੇ ਘਰ ਦੇ ਵਿੱਚ ਰਹਿੰਦੇ ਆਂ ਗੁਲਾਮਾਂ ਦੀ ਤਰ੍ਹਾਂ ਨਾ ਰਹਿਣ ਦਾਸਾਂ ਦੀ ਤਰ੍ਹਾਂ ਨਾ ਰਹਿਣ ਮਾਲਕ ਦੀ ਤਰ੍ਹਾਂ ਰਹਿਣ ਸੁੱਤੀ ਹੋਈ ਬੀਰ ਰਸ ਦੀ ਕਲਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਗਾਇਆ ਮੁਖਤਸਰ ਅਰਜ਼ ਕਰਨ ਤੋਂ ਮੇਰੀ ਮੁਰਾਦ ਇਹ ਕਿ ਧਨ ਵੀ ਇਕ ਤਾਣ ਹੈ ਇਕ ਸ਼ਕਤੀ ਹੈ ਤੇ ਧਨਵਾਨ ਦੀ ਪੂਜਾ ਧਨ ਦੀ ਪੂਜਾ ਕਿਉਂਕਿ ਧਨ ਇੱਕ ਤਾਕਤ ਹੈ तो जिथे ताण ਹੋਵੇਗਾ ਉਥੇ मान ਆ ਜਾਏਗਾ ਤਨ ਦੇ ਤਾਣ ਧਨ ਦੇ ਤਾਣ ਤੋਂ ਬਾਅਦ ਅਗਰ ਕੋਈ ਤਾਣ ਅਹਮ ਹੈ ਤਾਂ ਉਹ ਹੈ ਬੌਧਕ ਤਾਣ ਬੌਧਕ ਬਲ ਦਿਮਾਗੀ ਸ਼ਕਤੀ ਆਮ ਮਨੁੱਖਾਂ ਨਾਲੋਂ ਬੁੱਧੀ ਜ਼ਿਆਦਾ ਤੀਖਣ ਹੋਵੇ ਜ਼ਿੰਦਗੀ ਦੇ ਗਹਿਰੇ ਮਸਲਿਆਂ ਨੂੰ ਸਮਝ ਸਕੇ ਸੰਸਾਰ ਦੀ ਸਮੱਸਿਆਵਾਂ ਦਾ ਉਹਦੇ ਕੋਲ ਸਮਾਧਾਨ ਹੋਵੇ ਤੋ ਐਸੇ ਪੁਰਸ਼ ਦੀ ਵੀ ਪ੍ਰਤਿਸ਼ਠਾ ਵੱਧ ਜਾਂਦੀ ਹੈ ਬੌਧਿਕ ਬਲ ਰੱਖਣ ਵਾਲੇ ਕੁਝ ਪੁਰਸ਼ਾਂ ਨੂੰ ਅਕਬਰ ਨੇ ਆਪਣੇ ਦਰਬਾਰ ਦਾ ਰਤਨ ਆਖਿਆ ਸੀ ਇਨਾ ਰਤਨਾ ਦੇ ਚੋਂ ਜਨਾਬ ਫੈਜ਼ੀ ਕਵੀ ਰਹੇ ਰਾਜਾ ਮਾਨ ਸਿੰਘ ਮੁੱਲਾ ਦੋ ਪਿਆਜ਼ਾ ਬੀਰਬਲ ਔਰ ਤਾਨਸੈਂਦਾ ਖਾਸ ਅਸਥਾਨ ਸੇ ਇਨਾ ਮਨੁੱਖਾਂ ਨੂੰ ਰਤਨ ਆਖਣ ਤੋਂ ਮੁਰਾਦ ਇਤਨੀ ਸੀ ਕਿ ਆਮ ਮਨੁੱਖਾਂ ਨਾਲੋਂ ਜ਼ਿਆਦਾ ਸੂਝਵਾਨ ਸੋ ਸੂਝ ਸਮਝ ਵੀ ਇੱਕ ਸ਼ਕਤੀ ਹੈ ਇੱਕ ਤਾਨ ਤੇ ਤਾਣ ਦੇ आले ਦੁਆਲੇ ਮਾਨ ਹੋਵੇਗਾ ਸ਼ਾਇਰ ਲੋਗ ਸੰਗੀਤਕਾਰ ਮੂਰਤੀਕਾਰ ਮੁਸਵਰ اور ਸ਼ਾਸਤਰ ਵਿਦਿਆ ਦੇ ਗਿਆਤੇ ਇਸ ਤਰ੍ਹਾਂ ਦੇ ਜਿਹੜੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਸੰਸਾਰ ਦੇ ਵਿੱਚ ਬੜੀ ਉਹਨਾਂ ਨੂੰ ਪ੍ਰਤਿਸ਼ਟਾ ਮਿਲਦੀ ਹੈ ਕਿਉਂਕਿ ਉਹਨਾਂ ਕੋਲ ਵੀ ਇੱਕ ਤਾਣ ਹੈ ਇਹ ਤਾਣ ਦਿਮਾਗੀ ਤਾਣ ਹੈ ਪਹਿਲਵਾਨ ਦੇ ਕੋਲ ਤਨ ਦਾ ਤਾਣ ਹੈ ਦਾਰਸ਼ਨਿਕ ਦੇ ਕੋਲ ਦਿਮਾਗ ਦਾ ਤਾਣ ਹੈ ਆਮ ਸਰੀਰਾਂ ਦੇ ਨਾਲੋਂ ਪਹਿਲਵਾਨ ਦਾ ਸਰੀਰ ਬਹੁਤ ਭਾਰੀ ਪਰਖਮ ਹੈ ਤੇ ਸ਼ਕਤੀਸ਼ਾਲੀ ਹੈ ਆਮ ਮਨੁੱਖਾਂ ਦੇ ਨਾਲੋਂ ਦਾਰਸ਼ਨਿਕ ਫਿਲਾਸਫਰ ਚਿੱਤਰਕਾਰ ਤੇ ਕਵੀ ਕੋਲ ਬੌਧਕ ਬਲ ਜ਼ਿਆਦਾ ਹੁੰਦਾ ਹੈ ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਤਨ ਦੀ ਸ਼ਕਤੀ ਨਾਲ ਕੋਈ ਹਿਰਦਾ ਸ਼ੁੱਧ ਨਹੀਂ ਹੁੰਦਾ ਪਹਿਲਵਾਨ ਲਾਜ਼ਮੀ ਨਹੀਂ ਕਿ ਸੰਤ ਹੋਵੇ ਪਗਤ ਹੋਵੇ ధਨવાન ਜ਼ਰੂਰੀ ਨਹੀਂ ਕਿ ਅੰਦਰੋਂ ਪਵਿੱਤਰ ਹੋਵੇ ਇਸ ਸ਼ਕਤੀ দিয়া ਅੰਦਰ ਦੀ ਪਵਿੱਤਰਤਾ ਦੇ ਨਾਲ ਕੋਈ ਤੱਲਕ ਨਹੀਂ ਇਸੇ ਤਰੀਕੇ ਨਾਲ ਬૌਧਿਕ ਬਲ ਰੱਖਣ ਵਾਲਾ ਪੁਰਸ਼ ਦਾਰਸ਼ਨਿਕ ਫਿਲਾਸਫਰ ਕਵੀ ਸੰਗੀਤਕਾਰ ਚਿੱਤਰਕਾਰ ਹਿਰਦੇ ਦਾ ਵੀ ਸ਼ੁੱਧ ਹੋਵੇ ਇਹ ਕੋਈ ਜ਼ਰੂਰੀ ਨਹੀਂ ਇਹ ਲਾਜ਼ਮੀ ਨਹੀਂ ਕਈ ਵਫਾ ਸਦਾ ਚਾਰ ਦਿੱਤੇ ਕਵਿਤਾ ਲਿਖਣ ਵਾਲੇ ਦੁਰਾਚਾਰ ਦੀ ਅਗਨ ਦੇ ਚ ਜਲ ਰਹੇ ਹੁੰਦੇ ਨੇ ਅੰਮ੍ਰਿਤ ਦੇ ਉੱਤੇ ਗੀਤ ਲਿਖਣ ਵਾਲੇ ਆਪਣੀ ਜ਼ਿੰਦਗੀ ਨੂੰ ਕਈ ਵਫਾ ਜ਼ਹਿਰ ਬਣਾ ਲੈਂਦੇ ਨੇ ਪ੍ਰਕਾਸ਼ ਤੇ ਚਾਨਣੇ ਦੇ ਉੱਤੇ ਧੂਆਂ ਧਾਰ ਤਕਰੀਰ ਕਰਨ ਵਾਲੇ ਕਈ ਵਫਾ ਉਹਨਾਂ ਦੇ ਮਾਨਸਿਕ ਮੰਡਲ ਦੇ ਚ ਮਸਿਆ ਦੀ ਰਾਤ ਆਉਂਦੀ ਹੈ ਤਾਰੀਕੀ ਆਉਂਦੀ ਹੈ ਬਹੁਤ ਗਹਿਰੀਆਂ ਗੱਲਾਂ ਪਿਛਲੀ ਸਦੀ ਦੇ ਮਸ਼ਹੂਰ ਮਾਰੂਫ ਸ਼ਾਇਰ ਗ਼ਾਲिब ਨੇ ਆਖੀਆਂ ਸ਼ਾਇਰੀ ਦੀ ਦੁਨੀਆ 'ਚ ਕਵਿਤਾ ਦੀ ਦੁਨੀਆ 'ਚ ਉਸ ਦਾ ਆਪਣਾ ਇੱਕ ਖਾਸ ਥਾਂ ਹੈ ਇਕਬਾਲ ਜੈਸਾ ਸ਼ਾਇਰ ਵੀ ਕਹਿੰਦਾ ਹੈ ਕਿ ਮਨੁੱਖ ਦਾ ਦਿਮਾਗ ਕਿੱਥੇ ਤੱਕ ਪ੍ਰਵਾਸ ਕਰ ਸਕਦਾ ਹੈ ਕਿਤਨੀ ਬੁਲੰਦੀਆਂ ਨੂੰ ਛੂਹ ਸਕਦਾ ਹੈ ਇਹ ਪ੍ਰੇਰਣਾ ਮੈਨੂੰ ਗ਼ਾਲिब ਤੋਂ ਮਿਲੀ ਗ਼ਾਲिब ਬ੍ਰह्म ਗਿਆਨੀ ਦੀ ਤਰ੍ਹਾਂ ਹੀ ਕਹਿੰਦਾ ਹੈ ਬਾਜ਼ੀ ਚਾਏ ਇਤਫਾਲ ਹੈ ਦੁਨੀਆਂ ਮੇਰੇ ਆਗੇ ਇਹ ਸਾਰੀ ਦੁਨੀਆਂ ਇੱਕ ਬੱਚਿਆਂ ਦਾ ਖੇਲ ਹੈ ਹੁਣ ਭਗਤ ਵੀ ਕਹਿੰਦੇ ਨੇ ਇਹ ਜਗਤ ਬੱਚਿਆਂ ਦਾ ਖੇਲ ਹੈ ਆਵਨ ਜਾਣ ਇੱਕ ਖੇਲ ਬਨਾਇਆ ਆਗੇ ਆਕਾਰੀ ਕਿਨੀ ਮਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਜਗਤ ਦਾ ਤਮਾਸ਼ਾ ਹੀ ਮੈਂ ਵੇਖਣ ਵਾਸਤੇ ਆਇਆ ਔਰ ਜਗਤ ਸਵੈਮ ਇੱਕ ਤਮਾਸ਼ਾ ਹੈ ਮੈਂ ਹਾਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਗਾਲਿਬ ਵੀ ਕਹਿੰਦਾ ਹੈ ਸਾਰਾ ਸੰਸਾਰ ਇੱਕ ਖੇਲ ਹੈ ਪਰ ਖੇਲ ਬੱਚਿਆਂ ਦਾ ਖੇਲ ਹੈ ਬਾਜ਼ੀ ਚਾਏ ਇਤਫਾਲ ਹੈ ਦੁਨੀਆ ਮੇਰੇ ਆਗੇ ਹੋਤਾ ਹੈ ਸ਼ਬ ਰੋਜ਼ ਤਮਾਸ਼ਾ ਮੇਰੇ ਆਗੇ ਇੱਕ ਬਾਤ ਹੈ ਔਰੰਗ ਸਲੀਮਾ ਮੇਰੇ ਨਜ਼ਦੀਕ ਇੱਕ ਖੇਲ ਹੈ ਅਜਾਜ਼ ਮਸੀਹਾ ਮੇਰੇ ਆਗੇ ਤਖਤ ਸਲੀਮਾਨੇ ਇੱਕ ਬੱਚਿਆਂ ਦਾ ਖੇਲ ਹੈ حضرت ঈਸਾ ਦੇ ਮੌਜਜ਼ੇ ਕਿਉਂਕਿ ਮੌਜਜ਼ੇ ঈਸਾ ਨਾਲ ਜੁੜੇ ਹੋਏ ਨੇ ਬਈ ਉਹਨੇ ਕਬਰਾਂ ਦੇ ਚੋਂ ਮੁਰਦੇ ਜ਼ਿੰਦਾ ਕੀਤੇ ਬਿਮਾਰ ਦੇ ਸਿਰ ਤੇ ਹੱਥ ਰੱਖਿਆ ਤੰਦਰੁਸਤ ਕਰ ਦਿੱਤਾ ਅੰਧੇ ਨੂੰ ਬਿਨਾਈ ਮਿਲ ਗਈ ਪਾਗਲ ਨੂੰ ਦਿਮਾਗ ਮਿਲ ਗਿਆ ਨਿਰਧਨ ਨੂੰ ਧਨ ਮਿਲ ਗਿਆ ਗ਼ਾਲिब ਕਹਿੰਦੇ ਬੱਚਿਆਂ ਦੀ ਖੇਲ ਹੈ ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆ ਗਏ ਹਾਜ਼ਰਤ ঈਸਾ ਦੇ ਜਿਹੜੇ ਮੌਜੂਜ਼ੇ ਨੇ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਪ੍ਰਵਾਜ਼ ਗ਼ਾਲिब ਦੀ ਬੜੀ ਉੱਚੀ ਦਿਮਾਗੀ ਵਿਚਾਰਾਂ ਬੜੀਆਂ ਮਹਾਨ ਕਿਰਦਾਰ ਮਹਾਨ ਨੇ ਉੱਚੇ ਵਿਚਾਰ ਉੱਚੇ ਕਿਰਦਾਰ ਨੂੰ ਜਨਮ ਨਹੀਂ ਦੇ ਸਕੇ ਸ਼ਰਾਬ ਦਾ ਇਹ ਰਸੀਆ ਸੀ ਦਿਨ ਰਾਤ ਸ਼ਰਾਬ ਪੀ ਕੇ ਆਪਣਾ ਗਮ ਭੁਲਾਉਣ ਦੀ ਕੋਸ਼ਿਸ਼ ਕਰਦਾ ਸੀ ਇਨ੍ਹਾਂ ਉੱਚੇ ਵਿਚਾਰਾਂ ਨੇ ਉਸ ਦੀ ਜ਼ਿੰਦਗੀ ਦੀ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਦਿੱਤਾ ਸੀ ਔਰ ਮਰਦੇ ਦਮ ਤੱਕ ਵੀ ਸ਼ਰਾਬ ਦੀ ਲਤ ਦੇ ਚ ਰਿਹਾ ਕਹਿੰਦਨ ਜਦ ਇਸ ਦਾ ਦਮ ਨਿਕਲਣ ਲੱਗਾ ਤਾਂ ਆਲੇ ਦੁਆਲੇ شاਗਿਰਦ ਖੜੇ ਸਨ ਉਹ ਕਹਿਣ ਲੱਗੇ ਉਸਤਾਦ ਜੀ ਕੋਈ ਸੇਵਾ ਇਸ ਵਕਤ ਕਰਨੀ ਹੋਵੇ ਤੇ ਹੁਕਮ ਕਰੋ ਗਾਲिब ਕਹਿਣ ਲਗਾ ਸ਼ਰਾਬ ਲਿਆਓ شاਗਿਰਦ ਕਹਿਣ ਲਗੇ ਅੱਲਾ ਦਾ ਨਾਮ ਲਿਓ ਜਾ ਰਹੇ ਹਾਂ ਸੰਸਾਰ ਤੋਂ ਤੋ ਗਾਲिब ਕਹਿੰਦਾ ਨਹੀਂ ਜੇ ਅੱਲਾ ਕੋਲ ਵੀ ਮੈਂ ਜਾ ਰਿਹਾ ਤੋ ਪੀ ਕੇ ਹੀ ਜਾਣਾ ਚਾਹੁੰਦਾ ਨਸ਼ੇ ਚ ਜਾਣਾ ਚਾਹੁੰਦਾ ਲਿਆਓ ਸ਼ਰਾਬ ਦੀ ਸਰਾਹੀ ਲਿਆਂਦੀ ਗਈ ਪਰ ਹੱਥਾਂ ਦੇ ਚ ਕੰਬੜੀ ਛੜੀ ਹੋਈ ਸੀ ਦਮ ਨਿਕਲ ਰਿਹਾ ਸੀ ਸਿਰਫ ਅੱਖਾਂ ਖੁੱਲੀਆਂ ਸਨ ਬਾਕੀ ਹੱਥਾਂ ਪੈਰਾਂ ਦੇ ਚੋਂ ਪ੍ਰਾਣ ਨਿਕਲ ਚੁਕੇ ਸ ਜਿਸ ਜਿਸ ਅੰਗ ਚੋਂ ਪ੍ਰਾਣ ਨਿਕਲ ਜਾਂਦੇ ਨੇ ਉਹ ਅੰਗ ਸਾਕਨ ਹੋ ਜਾਂਦੇ ਨੇ ਬੇਹਰਕਤ ਹੋ ਜਾਂਦੇ ਨੇ شاگرد نے دیکھ لیا استاد جا رہا ہے سرائی چکن گئے روکی بول کے روکے کہنے لگا نہیں رین دیو گو ہاتھ میں جم نہیں آنکھوں میں تو دم ہے رہنے دو ابھی ساغرو مینا میرے آگے یہ ٹھیک ہے میرے ہاتھ دم نہیں میں نہیں چک سکتا یہ پیالہ پر میری تے دم ہے میں ویک سک میں پیاں گا ਮੈਂ ਵੇਖ ਕੇ ਆਪਣੇ ਆਪ ਨੂੰ ਤਸੱਲੀ ਦੇਾਂਗਾ ਇਤਨੀਆਂ ਬੁਲੰਦ ਵਿਚਾਰਾਂ ਜਗਤ ਨੂੰ ਦੇਣ ਵਾਲਾ ਖੁਦ ਜ਼ਿੰਦਗੀ ਦਲਦਲ ਦੇ ਚ ਫਸੀ ਹੋਈ ਹੈ ਦੁੱਖਾਂ ਦੇ ਪਰੇਸ਼ਾਨੀ ਤੇ ਬੇਚੈਨੀ ਦੇ ਇਸ ਵਾਸਤੇ ਤਾਨ ਦਾ ਤਾਣ ਧਨ ਦਾ ਤਾਣ ਬૌਧਿਕ ਤਾਣ ਮਾਣ ਨੂੰ ਤੇ ਜਨਮ ਦਿੰਦਾ ਹੈ ਮਾਣ ਤੇ ਬੜਾ ਮਿਲ ਜਾਂਦਾ ਹੈ ਪ੍ਰਤਿਸ਼ਠਾ ਤੇ ਬਹੁਤ ਮਿਲ ਜਾਂਦੀ ਹੈ ਪਰ ਜੀਵਨ ਦੀ ਮੂਲ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਮਿਲਦਾ ਉਹ ਬਣੀਆਂ ਰਹਿੰਦੀਆਂ ਦਿਮਾਗੀ ਤਾਣ ਤੋਂ ਬਾਅਦ ਬੌਧਿਕ ਬਲ ਤੋਂ ਬਾਅਦ ਸੰਸਾਰ ਦੇ ਵਿੱਚ ਜਿਸ ਤਾਣ ਦੀ ਚਰਚਾ ਹੈ ਉਹ ਹੈ ਰਾਜਸੀ ਤਾਣ ਕਿਸੇ ਨੂੰ ਕੁਰਸੀ ਮਿਲ ਗਈ ਹੈ ਔਦਾ ਮਿਲ ਗਿਆ ਹੈ ਤਾਂ ਇਹ ਵੀ ਤਾਣ ਹੈ ਇਹ ਵੀ ਇੱਕ ਸ਼ਕਤੀ ਹੈ ਆਲੇ ਦੁਆਲੇ ਮਾਣ ਪ੍ਰਕਰਮਾ ਕਰੇਗਾ ਉਹਦੀ ਵੀ ਪ੍ਰਤਿਸ਼ਟਾ ਹੋਵੇਗੀ ਬੜੀ ਪੂਜਾ ਹੋਵੇਗੀ ਰਾਜਸੀ ਤਾਣ ਤੋਂ ਬਾਅਦ ਜਿਸ ਤਾਣ ਦੇ ਧਾਰਮਿਕ ਦੁਨੀਆ ਦੇ ਚਰਚਾ ਹੈ ਉਹ ਹੈ ਮਾਨਸਿਕ ਤਾਣ ਕਿਸੇ ਮੰਤਰ ਦਾ ਵਿੱਚ بار بار ਧਿਆਨ ਜੋੜ ਕੇ ਰਟਨ ਕਰਕੇ ਜਾਪ ਕਰਕੇ ਕੁਝ ਸ਼ਕਤੀ ਜੋ ਮਿਲਦੀ ਹੈ ਉਸ ਨੂੰ ਮਾਨਸਿਕ ਤਾਣ ਕਹਿੰਦੇ ਨੇ ਰiddhi ਜਾਂ सिद्धि ਗੁਪਤ ਹੋ ਜਾਣਾ ਪ੍ਰਗਟ ਹੋ ਜਾਣਾ ਉੱਡ ਜਾਣਾ ਥੱਲੇ ਆ ਜਾਣਾ ਇਸ ਤਰ੍ਹਾਂ ਦੀ ਸ਼ਕਤੀਆਂ ਅਕਸਰ ਜੋਗੀ ਲੋਕ ਸਾਧਕ ਲੋਗ ਪ੍ਰਗਟ ਕਰਦੇ ਸੋ ਤਾਂ ਸਹਿਬਾਂ ਦੀ ਬਾਣੀ ਦਾ ਇਹ ਫਰਮਾਨ ਹੈ ਇਸ ਤਰ੍ਹਾਂ ਦੀ ਸਿੱਧੀਆਂ ਨਾਲ ਵੀ ਹਿਰਦਾ ਸ਼ੁੱਧ ਨਹੀਂ ਹੁੰਦਾ ਗਛੈਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਆ ਤੇ ਮਨੁੱਖ ਖੰਡਾ ਬ੍ਰਹਮੰਡਾ ਦਾ ਵੀ ਭਰਮਣ ਕਰਕੇ ਆ ਜਾਏ ਔਰ ਪਰਮਾਣੂ ਜਿੰਨਾ ਬਾਰੀਕ ਹੋ ਕੇ ਪਰਮਾਣੂ ਪਰਯੰਤ ਅਕਾਸ਼ੇ ਦੀਪ ਲੋਸੇ ਖੰਡਣੇ ਪਰ ਬਿਨਾ ਅਧਿਆਤਮਕ ਬਲ ਤੋਂ ਜ਼ਿੰਦਗੀ ਦੀ ਮੂਲ ਸਮੱਸਿਆਵਾਂ ਨੂੰ ਸਮਾਧਾਨ ਨਹੀਂ ਮਿਲੇਗਾ ਤਾਂ ਅਧਿਆਤਮਿਕ ਬਲ ਕਿਸ ਤਰ੍ਹਾਂ ਮਿਲੇਗਾ ਆਤਮਾ ਜਿਉਂ ਪਰਮਾਤਮਾ ਨਾਲ ਜੁੜਦੀ ਹੈ ਤਾਂ ਅਧਿਆਤਮਿਕ ਬਲ ਮਿਲਦਾ ਹੈ ਅਧਿਆਤਮਿਕ ਬਲ ਦੇ ਮਿਲਦਿਆਂ ਜਗਤ ਦੀਆਂ ਸਾਰੀਆਂ ਤਾਕਤਾਂ ਕਦਮਾਂ ਦੇ ਸਜਦਾ ਕਰਦੀਆਂ ਕਦਮਾਂ ਦੇ ਝੁਕਦੀਆਂ ਅਧਿਆਤਮਿਕ ਬਲ ਮਿਲਦਾ ਹੈ ਪਰਮਾਤਮਾ ਨਾਲ ਜੁੜਨ ਕਰਕੇ ਤੇ ਪਰਮਾਤਮਾ ਨਾਲ ਜੁੜਨ ਦਾ ਢੰਗ ਹੈ ਸਿਮਰਨ ਜਾਪ ਗੁਰੂ ਨਾਨਕ ਦੇ ਕੋਲੋਂ ਸਿਰਫ ਇਹੀ ਸ਼ਕਤੀ ਸੀ ਕਿ ధਨਵਾਨ ਵੀ ਝੁਕੇ ਗੁਣਵਾਨ ਵੀ ਝੁਕੇ ਹੁਕਮਰਾਨ ਵੀ ਝੁਕੇ ਬੜੇ ਬੜੇ ਪਹਿਲਵਾਨ ਵੀ ਗੁਰਨਾਨਕ ਦੇ ਕਦਮਾਂ ਤੇ ਸਜਦਾ ਕਰਦੇ ਰਹਿ ਇਹ ਹੀ عظیم ਤਾਣ ਹੈ ਇਹ ਹੀ عظیم ਸ਼ਕਤੀ ਹੈ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਤੇਖ हे ਪ੍ਰਭ ਤੇਰਾ ਨਾਮ ਹੀ ਮੇਰਾ ਤਾਣ ਹੈ ਤੇਰਾ ਨਾਮ ਹੀ ਮੇਰਾ ਮਾਣ ਹੈ ਪਰਮਾਤਮਾ ਨਿਰਮਲ ਹੈ ਉਹਦਾ ਤਾਣ ਵੀ ਨਿਰਮਲ ਹੈ ਪਰਮਾਤਮਾ ਨਿਰਮਲ ਹੈ ਉਹਦਾ ਮਾਣ ਵੀ ਨਿਰਮਲ ਹੈ ਪਰਮਾਤਮਾ ਦੇ ਨਾਮ ਤੋਂ ਜੋ ਤਾਣ ਮਿਲਦਾ ਹੈ ਜੋ ਮਾਣ ਮਿਲਦਾ ਹੈ ਉਹਦੇ ਨਾਲ ਹਿਰਦਾ ਹੋਰ ਸ਼ੁੱਧ ਹੁੰਦਾ ਹੈ ਕਿਉਂਕਿ ਪਰਮਾਤਮਾ ਸਵੈਮ ਨਿਰਮਲ ਹੈ ਧਨ ਦੇ ਤਾਣ ਨਾਲ ਤਨ ਦੇ ਤਾਣ ਨਾਲ ਬૌਧਿਕ ਤਾਣ ਨਾਲ ਰਾਜਸੀ ਤਾਣ ਨਾਲ ਤੇ ਕਈ ਵਾਰ ਹਿਰਦਾ ਅਸ਼ੁੱਧ ਹੋ ਜਾਂਦਾ ਹੈ ਔਰ ਮੈਲਾ ਹੋ ਜਾਂਦਾ ਕਿਉਂਕਿ ਸਾਰਾ ਜਗਤ ਮੈਲਾ ਹੈ ਤੇ ਜਗਤ ਦਾ ਤਾਣ ਹਿਰਦੇ ਨੂੰ ਮੈਲਾ ਹੀ ਕਰ ਛੱਡਦਾ ਹੈ ਜਗਤ ਦੇ ਕਰਤੇ ਦਾ ਤਾਣ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਇਸ ਵਾਸਤੇ ਗੁਰਬਾਣੀ ਦੀ ਪ੍ਰੇਰਣਾ ਹੈ اے ਮਨੁੱਖ ਜੇ ਤੂੰ ਤਾਣ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਨਾਮ ਦਾ ਹੀ ਤਾਣ ਪ੍ਰਾਪਤ ਕਰ ਤਾਣ ਮਾਣ दीवान साचा नानक के प्रबटेक जद जोगिया ने पुछया गुरु नानक देव जी महाराज तो कौन सकत तो इत्थे ल्याई किडी शक्ति दे आशरे ते तुसी सुमेर पर्वत ते आयो तो साहिबा ने कह दित्ता सि बिना नाम तो बिना सत्संग तो बिना वाणी तो मेरे कोल होर कोई शक्ति नहीं और कोई ताण नहीं